ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਣਗੇ। ਜੰਮੂ ਕਟੜਾ ਤੋਂ ਵੈਸ਼ਨੂ ਦੇਵੀ ਮਾਤਾ ਦੇ ਜਾਣ ਵਾਲੇ ਰਸਤੇ ਦੇ ਉੱਤੇ ਜ਼ਮੀਨ ਖਿਸਕਣ ਦੇ ਕਰਕੇ 30 ਲੋਕਾਂ ਦੀ ਜਾਨ ਚਲੀ ਗਈ ਹੈ, ਕਈ ਜ਼ਖਮੀ ਹੋ ਚੁੱਕੇ ਨੇ। ਤਾਂ ਜੰਮੂ ਦੇ ਵਿੱਚ ਲਗਾਤਾਰ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ ਵੀ ਹੜ੍ਹਾਂ ਨੇ ਹਾਲਾਤ ਵਿਗਾੜ ਦਿੱਤੇ ਨੇ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ, ਪਰ ਜੰਮੂ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਬੱਦਲ ਫਟਣ ਦੇ ਨਾਲ ਕੁਦਰਤੀ ਆਫਤ ਜਿਹੜੀ ਦੇਖਣ ਨੂੰ ਮਿਲੀ ਆ। ਤਾਂ ਲਗਾਤਾਰ ਹੋ ਰਹੀ ਬਾਰਿਸ਼ ਦੇ ਕਰਕੇ ਬੱਦਲ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਜਿਸ ਦੇ ਚੱਲਦੇ ਵੱਡੇ ਹਾਦਸੇ ਹੋ ਰਹੇ ਨੇ ਤੇ ਹੁਣ ਕਈ ਹਿੱਸਿਆਂ ਦੇ ਵਿੱਚ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਖਾਸ ਕਰਕੇ ਕਟੜਾ ਖੇਤਰ ਦੇ ਵਿੱਚ, ਜੋ ਕਿ ਮਾਤਾ ਵੈਸ਼ਨੋ ਦੇਵੀ ਮੰਦਰ ਤੇ ਲੋਕ ਆਉਂਦੇ ਨੇ ਤੇ ਉਸ ਰਸਤੇ ਦੇ ਉੱਤੇ ਕਾਫੀ ਆਵਾਜਾਈ ਰਹਿੰਦੀ ਆ, ਤੇ ਹੁਣ ਇਸ ਥਾਂ ਦੇ ਉੱਤੇ ਸਥਿਤੀ ਬਹੁਤ ਗੰਭੀਰ ਬਣ ਚੁੱਕੀ ਆ, ਕਿਉਂਕਿ ਜ਼ਮੀਨ ਖਿਸਕਣ ਦੇ ਕਰਕੇ ਕਈ ਲੋਕਾਂ ਦੀ ਜਾਨ ਚਲੇ ਗਈ ਆ। ਮਿਲੀ ਜਾਣਕਾਰੀ ਅਨੁਸਾਰ ਹੁਣ ਤੱਕ ਜਿਹੜੇ ਨੇ 30 ਤੋਂ 31 ਲੋਕਾਂ ਦੀ ਜਾਨ ਚਲੇ ਗਈ ਹੈ ਤੇ ਕਈ ਦਰਜਨਾਂ ਲੋਕ ਜਿਹੜੇ ਜ਼ਖਮੀ ਹੋ ਚੁੱਕੇ ਨੇ। ਬੀਤੇ ਕੱਲ ਇਹ ਵੱਡਾ ਹਾਦਸਾ ਵਾਪਰਿਆ, ਲੈਂਡ ਸਲਾਈਡਿੰਗ ਹੋਈ ਆ। ਤਾਂ ਬੀਤੇ ਕੱਲ ਦੋ ਲੋਕਾਂ ਦੀ ਜਾਨ ਜਾਣ ਦੀ ਖਬਰ ਸੀ, ਪਰ ਹੁਣ ਅੱਜ ਤੜਕਸਾਰ ਜੋ ਜਾਣਕਾਰੀ ਮਿਲ ਰਹੀ ਆ ਕਿ 30 ਲੋਕ ਆਪਣੀ ਇਸ ਹਾਦਸੇ ਦੇ ਵਿੱਚ ਜਾਨ ਗਵਾ ਚੁੱਕੇ ਨੇ। ਤਾਂ ਇਹ ਕੁਦਰਤੀ ਆਫਤ ਹੈ, ਆਵਾਜਾਈ ਵੀ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਹੈ, ਮਾਹੌਲ ਜਿਹੜਾ ਆ ਖਰਾਬ ਹੋ ਚੁੱਕਿਆ। ਮਲਬੇ ਦੇ ਹੇਠਾਂ ਹਾਲੇ ਵੀ ਕਈ ਲੋਕ ਦਬੇ ਹੋਏ ਨਜ਼ਰ ਆ ਸਕਦੇ ਨੇ। ਤਾਂ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ, ਆਰਮੀ, ਪ੍ਰਸ਼ਾਸਨਿਕ ਅਧਿਕਾਰੀ ਉੱਥੇ ਪਹੁੰਚ ਕੇ ਜਿਹੜੇ ਮਲਬੇ ਦੇ ਹੇਠਾਂ ਲੋਕ ਦਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟੇ ਹੋਏ ਨੇ। ਹਲੇ ਇਹ ਅੰਕੜਾ ਜਿਹੜਾ ਆ ਇੱਥੇ ਨਹੀਂ ਥੰਮਣਾ, ਹਾਲੇ ਹੋਰ ਵੀ ਜਿਹੜੀਆਂ ਜਾਨਾਂ ਗਵਾ ਚੁੱਕੇ ਉਹਨਾਂ ਦੇ ਸਰੀਰ ਜਿਹੜੇ ਨੇ ਮਲਬੇ ਹੇਠਾਂ ਨਿਕਲਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵੱਡੀ ਲੈਂਡ ਸਲਾਈਡਿੰਗ ਹੋਈ ਆ, 30 ਲੋਕ ਜਿਹੜੇ ਨੇ ਜਾਨ ਗਵਾ ਚੁੱਕੇ, ਹਾਲੇ ਹੋਰ ਲੋਕ ਵੀ ਮਲਬੇ ਦੇ ਹੇਠਾਂ ਦਬੇ ਹੋਏ ਨੇ, ਇਹ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਲਗਾਤਾਰ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ। 26 ਅਗਸਤ ਨੂੰ ਇਹ ਜਿਹੜੇ ਇਲਾਕਿਆਂ ਦੇ ਵਿੱਚ ਬੱਦਲ ਫਟਿਆ, ਜੰਮੂ ਦੇ ਇਲਾਕਿਆਂ ਦੇ ਵਿੱਚ, ਜਿਸ ਤੋਂ ਬਾਅਦ ਨਦੀਆਂ ਤੇ ਨਾਲੇ ਭਰ ਗਏ। ਤੇਜ਼ ਵਹਾਅ ਦੇ ਨਾਲ ਚਟਾਨਾਂ, ਦਰਖਤ ਅਤੇ ਮਿੱਟੀ ਡਿੱਗ ਪਈ ਹੈ, ਜਿਸ ਦੇ ਕਰਕੇ ਕਈ ਜਿਹੜੇ ਨੇ ਪਿੰਡਾਂ ਦੇ ਪਿੰਡ ਵੀ ਡੁੱਬ ਚੁੱਕੇ ਨੇ। ਤਾਂ ਸੰਪਰਕ ਕਈ ਪਿੰਡਾਂ ਦਾ ਟੁੱਟ ਚੁੱਕਿਆ ਤੇ ਬਿਜਲੀ ਦੀ ਸਪਲਾਈ ਬੰਦ ਹੋ ਚੁੱਕੀ ਹੈ। ਹਾਲਾਂਕਿ ਬੇਸ਼ੱਕ ਚਾਰੇ ਪਾਸੇ ਪਾਣੀ ਆ, ਪਰ ਪੀਣ ਵਾਲੇ ਪਾਣੀ ਨੂੰ ਲੋਕ ਤਰਸਦੇ ਹੋਏ ਨਜ਼ਰ ਆ ਰਹੇ ਨੇ। ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਅਰਧ ਕੁੰਬਾੜੀ ਨੇੜੇ ਜ਼ਮੀਨ ਖਿਸਕਣ ਤੋਂ ਬਾਅਦ ਬਚਾਅ ਕਾਰਜ ਜਿਹੜੇ ਨੇ ਲਗਾਤਾਰ ਜਾਰੀ ਨੇ। ਤਾਂ ਲਗਾਤਾਰ ਇਹ ਜਿਹੜੇ ਅਲਰਟ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੀਤਾ ਗਿਆ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਆ। ਮਲਬੇ ਦੇ ਹੇਠਾਂ ਜੋ ਲੋਕ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤਾਂ ਲੋਕਾਂ ਦੇ ਵੱਲੋਂ ਜਿਹੜਾ ਇੱਥੇ ਜਾਇਆ ਜਾਂਦਾ, ਲੋਕ ਜਾਂਦੇ ਨੇ ਵੱਡੀ ਗਿਣਤੀ ਦੇ ਵਿੱਚ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਦੇ ਲਈ, ਪਰ ਹੁਣ ਜੋ ਹਾਲਾਤ ਵਿਗੜ ਚੁੱਕੇ ਨੇ, ਆਉਣ ਵਾਲੇ 24 ਘੰਟਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਹਾਈ ਅਲਰਟ ਜਾਰੀ ਕਰ ਦਿੱਤਾ, ਚੇਤਾਵਨੀ ਦਿੱਤੀ ਆ, ਸ਼ਰਧਾਲੂਆਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਹਾਲੇ ਕੁਝ ਦਿਨ ਮਾਤਾ ਵੈਸ਼ਨੋ ਦੇਵੀ ਦੇ ਰਸਤੇ ਦੇ ਉੱਤੇ ਨਾ ਜਾਣ, ਕਿਉਂਕਿ ਇੱਥੇ ਜਿਹੜਾ ਆ ਕਾਫੀ ਜ਼ਿਆਦਾ ਲੈਂਡ ਸਲਾਈਡਿੰਗ ਹੋ ਰਹੀ ਆ, ਕਿਸੇ ਦਾ ਹੋਰ ਨੁਕਸਾਨ ਨਾ ਹੋ ਸਕੇ, ਇਸ ਕਰਕੇ ਸ਼ਰਧਾਲੂਆਂ ਨੂੰ ਉੱਥੇ ਨਾ ਆਉਣ ਦੀ ਅਪੀਲ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਆ। ਜੋ ਹਾਲਾਤ ਹੁਣ ਪੰਜਾਬ ਦੇ ਵਿੱਚ ਬਣ ਰਹੇ ਨੇ, ਜੋ ਹਾਲਾਤ ਹਿਮਾਚਲ ਦੇ ਵਿੱਚ ਬਣ ਰਹੇ ਨੇ, ਜੋ ਹਾਲਾਤ ਜੰਮੂ ਦੇ ਵਿੱਚ ਬਣ ਰਹੇ ਨੇ, ਇਹਨਾਂ ਹਾਲਾਤਾਂ ਨੂੰ ਦੇਖ ਕੇ ਹਰ ਕਿਸੇ ਦਾ ਦਿਲ ਡਰ ਜਾਂਦਾ ਹੈ। ਇਹ ਹਾਲਾਤ 1988 ਦੇ ਵਿੱਚ ਪੈਦਾ ਹੋਏ ਸੀ। 1988 ਦੇ ਵਿੱਚ ਇਹ ਅਜਿਹੇ ਹਾਲਾਤ ਬਣੇ ਸੀ। ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰੀਏ, 1993 ਦੇ ਵਿੱਚ ਪੰਜਾਬ ਦੇ ਵਿੱਚ ਫਿਰ ਹੜ੍ਹਾਂ ਦੀ ਮਾਰ ਪਈ, ਤਾਂ ਜਿਸ ਤੋਂ ਬਾਅਦ ਲੋਕਾਂ ਨੇ ਥੋੜੀ ਰਾਹਤ ਮਹਿਸੂਸ ਕੀਤੀ ਸੀ। 1993 ਤੋਂ ਬਾਅਦ ਲੰਬਾ ਸਮਾਂ ਲੰਘਿਆ ਕਿ ਹੜ੍ਹ ਨਹੀਂ ਆਏ, ਤਾਂ ਪਰ ਆਖਿਰਕਾਰ 2023 ਦੇ ਵਿੱਚ ਫਿਰ ਹੜ੍ਹਾਂ ਨੇ ਪੰਜਾਬ ਦੇ ਵਿੱਚ ਦਸਤਕ ਦੇ ਦਿੱਤੀ ਆ। ਤਾਂ 23 ਤੋਂ ਬਾਅਦ 24 ਦਾ ਸਾਲ ਜਿਹੜਾ 2024 ਦਾ, ਉਹ ਸੁੱਕਾ ਨਿਕਲਿਆ। 25 ਦੇ ਵਿੱਚ ਫਿਰ ਹਾਲਾਤ ਤੁਹਾਡੇ ਅੱਜ ਸਭ ਦੇ ਸਾਹਮਣੇ ਨੇ, ਕਿਸ ਤਰੀਕੇ ਦੇ ਨਾਲ ਲੋਕ ਘਰਾਂ ਤੋਂ ਬੇਘਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਜੋ ਜੰਮੂ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ, ਲੈਂਡ ਸਲਾਈਡਿੰਗ ਹੋਈ ਆ, ਇਸ ਤੋਂ ਬਾਅਦ ਲੋਕਾਂ ਨੂੰ ਅਪੀਲ ਕੀਤੀ ਆ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ ਤਾਂ ਹੀ ਉਹ ਆਪਣੇ ਘਰਾਂ ਤੋਂ ਬਾਹਰ ਨਿਕਲੋ, ਨਹੀਂ ਤਾਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਨਾ।